ਪ੍ਰਭੂ ਯਿਸ਼ੂ ਮਸੀਹ ਦੇ ਪਵਿੱਤਰ ਨਾਮ ਵਿੱਚ ਪਿਆਰ ਭਰਿਆ ਸਲਾਮ। ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਅਤੇ ਬਰਕਤ ਪ੍ਰਦਾਨ ਕਰੇ। ਅੱਜ ਦਾ ਵਿਸ਼ਾ ਹੈ, ਅਸੀਂ ਦਾਊਦ ਨੂੰ ਨਹੀਂ ਪਰ ਯਿਸ਼ੂ ਮਸੀਹ ਨੂੰ ਮੰਨਦੇ ਹਾਂ। ਮੇਰੇ ਭਾਈ ਭੈਣੋ, ਸੱਚਮੁੱਚ ਅਸੀਂ ਦਾਊਦ ਨੂੰ ਨਹੀਂ ਬਲਕਿ ਅਸੀਂ ਪ੍ਰਭੂ ਯਿਸ਼ੂ ਮਸੀਹ ਨੂੰ ਮੰਨਦੇ ਹਾਂ। ਇਹ ਗੱਲ ਮੈਂ ਕਿਉਂ ਕਹਿਣਾ ਪਿਆ, ਇਹਦਾ ਕਾਰਨ ਕੀ ਹੈ? ਅੱਜ ਲੋਕ ਬਹੁਤ ਸਾਰੇ ਪਵਿੱਤਰ ਬਾਈਬਲ ਦੇ ਬੰਦਿਆਂ ਨੂੰ ਲੈ ਕੇ, ਨਬੀਆਂ ਨੂੰ ਲੈ ਕੇ, ਸੇਵਕਾਂ ਨੂੰ ਲੈ ਕੇ, ਉਹਨਾਂ ਦੀਆਂ ਗਲਤੀਆਂ ਨੂੰ ਲੈ ਕੇ ਬਾਈਬਲ ਨੂੰ, ਪਰਮੇਸ਼ਵਰ ਨੂੰ ਕਸੂਰਵਾਰ ਠਹਿਰਾ ਰਹੇ ਨੇ। ਬੜੇ ਲੋਕ ਉਂਗਲਾਂ ਚੱਕਦੇ ਪਏ ਜੀ, ਇਹਨਾਂ ਦੀ ਬਾਈਬਲ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ, ਇਹਨਾਂ ਦੇ ਦਾਊਦ ਨੇ ਇਸ ਦਾ ਦਾ ਪਾਪ ਕੀਤਾ, ਇਹਨਾਂ ਦੇ ਸੁਲੇਮਾਨ ਨੇ ਆਹ ਵਾਲਾ ਗੁਨਾਹ ਕੀਤਾ, ਇਹਨਾਂ ਦੇ ਨਬੀ ਨੂਹ ਨੇ ਆਹ ਗੁਨਾਹ ਕੀਤਾ, ਇਹਨਾਂ ਦੇ ਜਿਹੜੇ ਪੈਰੋਕਾਰ ਹੈ ਬਾਈਬਲ ਦੇ ਵਿੱਚ ਸੇਵਕ ਹੋਏ ਆ, ਉਹਨਾਂ ਨੇ ਆ ਆ ਗੁਨਾਹ ਕੀਤੇ, ਜਿਵੇਂ ਲੂਤ ਦੀਆਂ ਪੁੱਤਰੀਆਂ ਨੇ ਲੂਤ ਦੇ ਨਾਲ ਆਹ ਕੰਮ ਕੀਤਾ। ਇਸ ਤਰ੍ਹਾਂ ਕਰਕੇ ਬਹੁਤ ਸਾਰੇ ਲੋਕ ਜਿਹੜੇ ਪਵਿੱਤਰ ਬਾਈਬਲ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੇ ਦੋਸ਼ ਲਾ ਰਹੇ ਨੇ। ਸੋ ਕੋਈ ਦਾਊਦ ਦੀ ਗੱਲ ਕਰਦਾ ਹੈ, ਕੋਈ ਸੁਲੇਮਾਨ ਦੀ ਗੱਲ ਕਰਦਾ ਹੈ, ਕੋਈ ਕਿਸੇ ਹੋਰ ਸੇਵਕ ਦੀ ਗੱਲ ਕਰਦਾ ਹੈ। ਗੱਲ ਜਿਹੜੀ ਸਮਝਣ ਵਾਲੀ ਹੈ ਭਾਈ, ਆਪਾਂ ਦਾਊਦ ਨੂੰ ਥੋੜੀ ਮੰਨਦੇ ਆ। ਅਸੀਂ ਦਾਊਦ ਨੂੰ ਨਹੀਂ ਮੰਨਦੇ, ਅਸੀਂ ਪ੍ਰਭੂ ਯਿਸੂ ਮਸੀਹ ਨੂੰ ਮੰਨਦੇ ਹਾਂ। ਜਿੱਥੇ ਦਾਊਦ ਦੀ ਗੱਲ ਕਰਦੇ ਆ, ਅਸੀਂ ਦਾਊਦ ਨੂੰ ਮੰਨਦੇ ਨਹੀਂ ਆ। ਸਾਨੂੰ ਦਾਊਦ ਨੇ ਸਾਡੇ ਲਈ ਲਹੂ ਨਹੀਂ ਬਹਾਇਆ, ਸਾਨੂੰ ਦਾਊਦ ਦੇ ਨਾਮ ਕਰਕੇ ਛੁਟਕਾਰਾ ਨਹੀਂ ਮਿਲਿਆ, ਸਾਨੂੰ ਦਾਊਦ ਦੇ ਨਾਮ ਕਰਕੇ ਚੰਗਿਆਈ ਨਹੀਂ ਮਿਲੀ, ਸਾਨੂੰ ਦਾਊਦ ਕਰਕੇ ਮੁਕਤੀ ਨਹੀਂ ਮਿਲੀ, ਸਾਨੂੰ ਪ੍ਰਭੂ ਯਿਸ਼ੂ ਮਸੀਹ ਦੇ ਨਾਮ ਵਿੱਚ ਮੁਕਤੀ ਮਿਲੀ ਹੈ। ਪ੍ਰਭੂ ਯਿਸ਼ੂ ਮਸੀਹ ਮੁਕਤੀ ਦਾਤਾ ਹੈ। ਬਾਈਬਲ ਦੇ ਅੰਦਰ ਜਿਹੜੀ ਮੈਂ ਗੱਲਬਾਤ ਤੁਹਾਡੇ ਨਾਲ ਕਰਨੀ ਚਾਹੁੰਦਾ, ਦੇਖੋ ਪਰਮੇਸ਼ਵਰ ਦੇ ਨਬੀ ਹੋਏ ਹੈ ਤੇ ਜਿੱਥੇ ਕਿ ਉਹਨਾਂ ਨੇ ਸੇਵਾ ਕੀਤੀ, ਉਹਨਾਂ ਨੇ ਵਧੀਆ ਕੰਮ ਕੀਤੇ, ਜੇਕਰ ਉਹਨਾਂ ਅੰਦਰ ਕੋਈ ਖਾਮੀ ਪਾਈ ਗਈ ਹੈ ਉਹ ਵੀ ਬਾਈਬਲ ਵਿੱਚ ਦਰਜ ਕੀਤੀ ਗਈ। ਬਾਈਬਲ ਇੱਕ ਐਸਾ ਧਰਮ ਗ੍ਰੰਥ ਹੈ, ਬਾਈਬਲ ਇੱਕ ਐਸੀ ਧਾਰਮਿਕ ਪੁਸਤਕ ਹੈ, ਇੱਕ ਧਾਰਮਿਕ ਸ਼ਾਸਤਰ ਹੈ ਬਾਈਬਲ, ਜਿਹਦੇ ਵਿੱਚ ਸਿਰਫ ਚੰਗੇ ਕੰਮ ਨਹੀਂ ਲਿਖੇ ਗਏ। ਇਨਸਾਨ ਦੀਆਂ ਚੰਗੀਆਂ ਚੰਗੀਆਂ ਚੀਜ਼ਾਂ ਲਿਖ ਦਿੱਤੀਆਂ। ਅੱਜ ਬੰਦਾ ਪਤਾ ਕੀ ਕਰਦਾ ਹੈ? ਅੱਜ ਇਨਸਾਨ ਕੋਈ ਵੀ ਆਪਣੇ ਗੁਣ ਗਾਊਗਾ, ਜਿਹੜੇ ਚੰਗੇ ਚੰਗੇ ਕੰਮ ਮੈਂ ਕੀਤੇ, ਉਹ ਮੈਂ ਕੀਤੇ, ਭਾਈ ਮੈਂ ਕੀਤੇ ਇਹ ਚੰਗੇ ਕੰਮ। ਜਦੋਂ ਮਾੜੇ ਦੀ ਗੱਲ ਆਉਂਦੀ ਹੈ ਉਦੋਂ ਲੁਕੋ ਲੈਂਦਾ ਬੰਦਾ, ਆਪਣੇ ਜਿਹੜੇ ਮਾੜੇ ਕੰਮ ਹੈ ਉਹਨੂੰ ਲੁਕਾਉਂਦਾ ਆ। ਪਰ ਬਾਈਬਲ 'ਚ ਇਦਾਂ ਨਹੀਂ ਕੀਤਾ ਗਿਆ ਵੀ ਇੱਕ ਬੰਦੇ ਦੇ ਚੰਗੇ ਕੰਮ ਹੀ ਸਿਰਫ ਪ੍ਰਮੋਟ ਕੀਤੇ ਹੋਣ ਤੇ ਜਿੱਥੇ ਉਹਨੇ ਗਲਤੀ ਕੀਤੀ ਉਹ ਲੁਕੋਈ ਗਈ ਹੋਵੇ। ਨਹੀਂ, ਪਵਿੱਤਰ ਬਾਈਬਲ ਇੱਕ ਐਸਾ ਧਰਮ ਸ਼ਾਸਤਰ ਹੈ ਜਿਹਦੇ ਵਿੱਚ ਜਿਹਦੇ ਵਿੱਚ ਇਹ ਗੱਲ ਦੱਸੀ ਗਈ ਹੈ ਕਿ ਜਿੱਥੇ ਕਿਤੇ ਬੰਦੇ ਨੇ ਚੰਗਾ ਕੰਮ ਕੀਤਾ, ਜਿੱਥੇ ਸੇਵਾ ਕੀਤੀ, ਉਹ ਦਰਜ ਹੈ, ਤੇ ਜਿੱਥੇ ਕਿਸੇ ਨੇ ਗਲਤੀ ਕੀਤੀ ਹੈ, ਬਾਈਬਲ ਦੇ ਵਿੱਚ ਉਹ ਵੀ ਦਰਜ ਕੀਤੀ ਗਈ ਹੈ। ਔਰ ਬਾਈਬਲ ਦੇ ਵਿੱਚ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਪਰਮੇਸ਼ਵਰ ਨੇ ਜਿਹਨੇ ਵੀ ਗਲਤੀ ਕੀਤੀ ਉਹਦੀ ਗੁਨਾਹ ਦੀ ਸਜ਼ਾ ਦਿੱਤੀ ਹੈ। ਪਰਮੇਸ਼ਵਰ ਨੇ ਜਿਸ ਬੰਦੇ ਨੇ ਵੀ ਕੋਈ ਗਲਤੀ ਕੀਤੀ ਹੈ, ਕੋਈ ਗੁਨਾਹ ਕੀਤਾ ਆ, ਪਰਮੇਸ਼ਵਰ ਨੇ ਉਹਦੇ ਗੁਨਾਹ ਦੀ ਸਜ਼ਾ ਸਜ਼ਾ ਦਿੱਤੀ ਹੈ ਉਹਨੂੰ। ਕੋਈ ਬੰਦਾ ਨਹੀਂ, ਦਾਊਦ ਜਿਹੜਾ ਆ, ਬਾਈਬਲ ਦੇ ਅੰਦਰ ਇਕਵੰਜਾ ਨੰਬਰ ਜ਼ਬੂਰ ਪੜ੍ਹੋ, ਆਪਣੀ ਗਲਤੀ ਦਾ ਪਛਤਾਵਾ ਕਰਦਾ ਦਾਊਦ। ਉਹਨੂੰ ਮਹਿਸੂਸ ਹੋਇਆ ਮੇਰੇ ਤੋਂ ਗਲਤ ਹੋ ਗਿਆ, ਰੋਂਦਾ ਰਿਹਾ, ਹੰਝੂ ਕੇਰਦਾ ਰਿਹਾ, ਪਰਮੇਸ਼ਰ ਅੱਗੇ ਤਰਲੇ ਪਾਉਂਦਾ ਰਿਹਾ ਦਾਊਦ। ਗੱਲ ਹੁਣ ਲੋਕ ਦਾਊਦ ਨੂੰ ਚੱਕਦੇ ਆ, ਨੂਹ ਦੀ ਗੱਲ ਚੱਕਦੇ ਆ, ਲੋਕ ਲੂਤ ਦੀ ਗੱਲ ਚੱਕਦੇ ਆ, ਸੁਲੇਮਾਨ ਦੀ ਗੱਲ ਚੱਕਦੇ ਆ ਤੇ ਕਹਿੰਦੇ ਆ ਜੀ ਇਹ ਤਾਂ ਬਹੁਤ ਗਲਤ ਚੀਜ਼ਾਂ ਨੇ। ਗਲਤ ਨਹੀਂ ਹੈ ਜੀ, ਅਸੀਂ ਇਹਨਾਂ ਨਬੀਆਂ ਨੂੰ ਮੰਨਦੇ ਨਹੀਂ ਆ। ਸਾਡਾ ਤਾਂ ਨਿਸ਼ਾਨਾ ਪ੍ਰਭੂ ਯਿਸ਼ੂ ਮਸੀਹ ਹੈ। ਹਾਂ, ਇਹ ਨਬੀਆਂ ਦੀ ਵਾਰਤਾ ਸਾਨੂੰ ਦੱਸਦੀ ਹੈ ਕਿ ਕਿਹੜਾ ਕੰਮ ਅਸੀਂ ਨਹੀਂ ਕਰਨਾ ਤੇ ਕਿਹੜਾ ਕਰਨਾ। ਅੱਜ ਸਾਨੂੰ ਸਿੱਖਣ ਨੂੰ ਮਿਲਿਆ ਵੀ ਦਾਊਦ ਨੇ ਆਪਣੀ ਜ਼ਿੰਦਗੀ 'ਚ ਕੀ ਯਹੋਵਾ ਲਈ ਕੀਤਾ, ਉਹ ਅਸੀਂ ਵੀ ਕਰਾਂਗੇ। ਸਾਨੂੰ ਸਿੱਖਣ ਨੂੰ ਮਿਲਿਆ ਇਹ ਗੱਲ, ਦਾਊਦ ਨੇ ਆਪਣੀ ਜ਼ਿੰਦਗੀ 'ਚ ਕੀ ਚੰਗਾ ਕੰਮ ਕੀਤਾ ਆ, ਉਹ ਅਸੀਂ ਵੀ ਕਰਾਂਗੇ, ਤੇ ਜੋ ਦਾਊਦ ਨੇ ਮਾੜਾ ਕੀਤਾ ਉਹ ਅਸੀਂ ਕਦੇ ਵੀ ਨਾ ਕਰਾਂਗੇ। ਬਾਈਬਲ ਕਹਿੰਦੀ ਹੈ ਜੇ ਉਹ ਕਰਾਂਗੇ ਤੇ ਸਾਡਾ ਹਾਲ ਦਾਊਦ ਨਾਲੋਂ ਵੀ ਮਾੜਾ ਹੋਊਗਾ। ਸਾਡੇ ਤੇ ਯਹੋਵਾ ਦਾ ਕੋਪ ਆਵੇਗਾ, ਸਾਡੇ ਉੱਤੇ ਯਹੋਵਾ ਦਾ ਕ੍ਰੋਧ ਆਵੇਗਾ। ਜੇ ਅਸੀਂ ਦਾਊਦ ਦੇ ਜਿਹੜਾ ਗੁਨਾਹ ਕੀਤਾ ਅਸੀਂ ਵੀ ਰਿਪੀਟ ਕਰਾਂਗੇ। ਉਹ ਦਾਊਦ ਦੀ ਗਲਤੀ ਜਾਂ ਕਿਸੇ ਆਦਮੀ ਦੀ ਗਲਤੀ ਜੇ ਬਾਈਬਲ ਦੇ ਅੰਦਰ ਲਿਖੀ ਗਈ ਹੈ ਨਾ, ਤੇ ਉਹਦਾ ਮਤਲਬ ਇਹ ਨਹੀਂ ਹੈ ਵੀ ਗਲਤੀ ਨੂੰ ਪ੍ਰਮੋਟ ਕੀਤਾ ਗਿਆ। ਉਹਦਾ ਮਤਲਬ ਹੈ ਉਹ ਸਾਨੂੰ ਸਿਖਾਇਆ ਗਿਆ ਵੀ ਤੁਸੀਂ ਗਲਤੀ ਨਾ ਕਰਿਓ। ਬਾਕੀ ਗੱਲ ਰਹੀ ਨਬੀਆਂ ਦੀ, ਭਾਈ ਅਸੀਂ ਨਬੀਆਂ ਨੂੰ ਮੰਨਦੇ ਨਹੀਂ ਆ। ਅਸੀਂ ਨਬੀਆਂ ਦੇ ਜਨਮ ਦਿਨ ਨਹੀਂ ਮਨਾਉਂਦੇ, ਅਸੀਂ ਉਹਨਾਂ ਦੇ ਮਰਨ ਦਿਨ ਨਹੀਂ ਮਨਾਉਂਦੇ ਨਬੀਆਂ ਦੇ। ਅਸੀਂ ਉਹਨਾਂ ਦੇ ਜਨਮ ਦਿਨਾਂ ਦੇ ਉੱਤੇ, ਉਹਨਾਂ ਦੇ ਮਰਨ ਦਿਨਾਂ ਦੇ ਉੱਤੇ ਕੋਈ ਵੀ ਸਮਾਗਮ ਨਹੀਂ ਕਰਦੇ। ਅਸੀਂ ਨਬੀਆਂ ਨੂੰ ਪੜ੍ਹਿਆ ਆ, ਉਹਨਾਂ ਦੀਆਂ ਚੰਗੀਆਂ ਗੱਲਾਂ ਸਿੱਖੀਆਂ ਆ ਅਤੇ ਉਹਨਾਂ ਦੇ ਜੀਵਨ 'ਚ ਵੇਖਿਆ ਕਿਵੇਂ ਯਹੋਵਾ ਨੇ ਕੰਮ ਕੀਤੇ ਆ। ਅਸੀਂ ਯਿਸ਼ੂ ਮਸੀਹ ਨੂੰ ਮੰਨਦੇ ਆ ਜਿਹਨੇ ਸਾਡੇ ਲਈ ਜਾਨ ਦਿੱਤੀ ਹੈ। ਅਸੀਂ ਪ੍ਰਭੂ ਯਿਸ਼ੂ ਮਸੀਹ ਨੂੰ ਮੰਨਦੇ ਹਾਂ ਜਿਹਨੇ ਆਪਣਾ ਪਵਿੱਤਰ ਲਹੂ ਸਾਡੇ ਵਾਸਤੇ ਵਹਾਇਆ। ਸਾਡਾ ਮੁਕਤੀਦਾਤਾ ਪ੍ਰਭੂ ਯਿਸ਼ੂ ਮਸੀਹ ਹੈ। ਨੂਹ ਸਾਡਾ ਮੁਕਤੀਦਾਤਾ ਨਹੀਂ, ਉਹ ਸਾਡਾ ਪੁਰਖਾ ਹੋਇਆ। ਉਹ ਬਾਈਬਲ ਦੇ ਪੁਰਖੇ ਹੋਏ ਨੇ।
ਉਹ ਬਾਈਬਲ ਦੇ ਨਬੀ ਹੋਏ ਨੇ, ਬਲਕਿ ਉਹ ਮੁਕਤੀ ਦਾਤਾ ਨਹੀਂ ਆ। ਉਹ ਵੀ ਤੁਹਾਡੇ ਵਰਗੇ ਮੇਰੇ ਵਰਗੇ ਭੇਜੇ ਹੋਏ ਪਰਮੇਸ਼ਵਰ ਦੇ ਖਾਦਮ ਸੀ, ਦਾਸ ਸੀਗੇ। ਪਰ ਪ੍ਰਭੂ ਯਿਸ਼ੂ ਮਸੀਹ ਕੋਈ ਮੇਰੇ ਤੁਹਾਡੇ ਵਰਗਾ ਆਮ ਕੋਈ ਬੰਦਾ ਨਹੀਂ ਸੀ। ਪ੍ਰਭੂ ਯਿਸ਼ੂ ਮਸੀਹ ਸਵੈਮ ਸਵਰਗ ਤੋਂ ਆਇਆ ਹੋਇਆ ਉਹ ਆਪ ਪਰਮੇਸ਼ਰ ਸੀਗਾ, ਜਿਹੜਾ ਮੇਰੇ ਤੁਹਾਡੇ ਵਰਗਾ ਰੂਪ ਲੈ ਕੇ ਆਇਆ ਸੀ, ਪਰ ਉਹ ਖੁਦ ਪਰਮੇਸ਼ਰ ਆਪ ਸੀ। ਇਸ ਕਰਕੇ ਪਵਿੱਤਰ ਬਾਈਬਲ ਸਾਨੂੰ ਸਿਖਾਉਂਦੀ ਹੈ, ਭਾਈ ਉਹਨਾਂ ਦੀਆਂ ਗੱਲਾਂ ਨੂੰ ਨਾ ਕਰੋ, ਗੱਲ ਕਰਨੀ ਤੇ ਪ੍ਰਭੂ ਯਿਸ਼ੂ ਮਸੀਹ ਦੀ ਕਰੋ, ਪ੍ਰਭੂ ਯਿਸ਼ੂ ਮਸੀਹ ਦੀ ਕਰੋ। ਪ੍ਰਭੂ ਯਿਸ਼ੂ ਮਸੀਹ ਨੇ ਸਾਡੇ ਲਈ ਜਾਨ ਦਿੱਤੀ ਹੈ। ਦਾਊਦ ਦੀ ਗੱਲ ਅਸੀਂ ਕਰਦੇ ਹਾਂ ਕਿ ਉਹਨੇ ਆਪਣੇ ਸੈਨਾਪਤੀ ਨੂੰ ਮਰਵਾ ਦਿੱਤਾ, ਉਹਦੀ ਪਤਨੀ ਨਾਲ ਵਿਆਹ ਕਰ ਲਿਆ। ਤੇ ਪਰ ਦਾਊਦ ਦੀ ਅਸੀਂ ਇਹ ਗੱਲ ਕਿਉਂ ਨਹੀਂ ਕਰਦੇ ਕਿ ਦਾਊਦ ਨੇ ਛੋਟੇ ਅਵਸਥਾ ਵਿੱਚ ਹੀ ਗੋਲੀਅਤ ਨੂੰ ਮਾਰ ਕੇ ਖਤਮ ਕਰ ਦਿੱਤਾ, ਕਈ ਵਾਰ ਪਰਾਈਆਂ ਫੌਜਾਂ ਨੂੰ ਹਰਾ ਦਿੱਤਾ। ਦਾਊਦ ਨੇ ਸ਼ੇਰ ਨੂੰ ਦੋ ਹਿੱਸੇ ਕਰ ਸੁੱਟਿਆ। ਦਾਊਦ ਨੇ ਵੱਡੇ ਵੱਡੇ ਯੁੱਧ ਜਿੱਤ ਲਏ। ਅਸੀਂ ਕਿਉਂ ਨਹੀਂ ਗੱਲ ਕਰਦੇ? ਇਸ ਕਰਕੇ ਦਾਊਦ ਨੂੰ ਅਸੀਂ ਆਪਣਾ ਆਈਡਲ ਨਹੀਂ ਮੰਨਦੇ। ਯਿਸ਼ੂ ਮਸੀਹ ਸਾਡਾ ਹੀਰੋ ਹੈ। ਯਿਸ਼ੂ ਮਸੀਹ ਦੀ ਚਾਲ ਉੱਤੇ ਅਸੀਂ ਚੱਲਦੇ ਹਾਂ। ਯਿਸ਼ੂ ਮਸੀਹ ਸਾਡਾ ਮੁਕਤੀ ਦਾਤਾ ਆ। ਮੇਰੇ ਭਾਈਓ ਭੈਣੋ, ਪਰਮੇਸ਼ਵਰ ਅੱਜ ਦੇ ਇਹਨਾਂ ਵਚਨਾਂ ਨਾਲ ਤੁਹਾਨੂੰ ਬਰਕਤ ਦੇ, ਆਸ਼ੀਸ਼ ਦੇ। ਸਭਨਾਂ ਨੂੰ ਸਲਾਮ, ਸਭਨਾਂ ਨੂੰ ਜੈ ਮਸੀਹ ਦੀ। Praise the Lord, God bless you. ਪਰਮੇਸ਼ਵਰ ਆਸ਼ੀਸ਼ ਦੇ।